ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਉੱਚਿਆਂ ਦਰਬਾਰਾਂ ਵਾਲੇ।
ਬੰਦਗੀ ਬਗੈਰ ਨਾ ਮੁਕਤੀ ਹੋਣੀ ਸੀਤਲ ਜੀ, ਬੰਦਗੀ ਬਗੈਰ ਬੰਦਾ ਕਿਸੇ ਕੰਮ ਆਉਂਦਾ ਨਾ। ਸੰਤ ਹੁੰਦੇ ਨਿਆਰੇ ਨੇ ਜੱਗ ਨਾਲੋਂ, ਵਿੱਚ ਖਾਕ ਦੇ ਮੋਤੀ ਖਿਲਾਰ ਦਿੰਦੇ। ਸੰਤ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ, ਕੰਡੇ ਮੁੱਢ ਤੋਂ ਜਿਹੜੇ ਖਾਰ ਦਿੰਦੇ। ਐ ਭਰੋਜਨ ਜਿਹਦੇ ਤੇ ਦਿਆਲ ਸਾਧੂ, ਉਹਨੂੰ ਦੁੱਧ ਪੁੱਤ ਤੇ ਪਦਮਣੀ ਨਾਰ ਦਿੰਦੇ। ਬਲੀ ਸਿੰਘਾ ਕੀ ਸ਼ੇਰ ਉਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਰੇਖ ਵਿੱਚ ਮੇਖ ਮਾਰ ਕੇ ਇਹ ਪੂਰੇ ਸੰਸਾਰ ਦੇ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ, ਪੂਰੇ ਸੰਸਾਰ ਦਾ ਜਿਨ੍ਹਾਂ ਨੇ ਭਲਾ ਕੀਤਾ।
ਤਾਰ ਦਿੰਦੇ।
ਬਾਬਾ ਵਿਸ਼ਵਕਰਮਾ ਜੀ ਜਿਨ੍ਹਾਂ ਨੂੰ ਭਾਈ ਪੂਰਾ ਰਾਮਗੜ੍ਹੀਆ ਪਰਿਵਾਰ ਮੰਨਦਾ, ਪਰ ਇਹ ਕੱਲੇ ਰਾਮਗੜ੍ਹੀਆਂ ਦੇ ਹੀ ਗੁਰੂ ਨਹੀਂ ਆ, ਇਹ ਪੂਰੇ ਵਿਸ਼ਵ ਦੇ ਗੁਰੂ ਹੋਏ ਨੇ, ਪੂਰੇ ਵਿਸ਼ਵ ਦੇ, ਕਿਉਂਕਿ ਇਹਨਾਂ ਦੇ ਜਿਹੜੇ ਦਿੱਤੇ ਹੋਏ ਸੁੱਖ ਨੇ ਉਹ ਅਸੀਂ ਸਾਰੇ ਹੀ ਮਾਣਦੇ ਆ, ਸਾਰੇ ਹੀ। ਫਿਰ ਇਸ ਕਰਕੇ ਪੂਰੇ ਵਿਸ਼ਵ ਦੇ ਗੁਰੂ ਨੇ, ਇਹਨਾਂ ਨੂੰ ਤਾਂ ਹੀ ਇਹ ਵਿਸ਼ਵ ਦਾ ਖਿਤਾਬ ਦਿੱਤਾ ਗਿਆ। ਸੋ ਆਓ, ਸਮਾਂ ਬਿਲਕੁਲ ਸੀਮਤ ਆ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੀਆਂ ਸਿਫਤਾਂ ਇੱਕ ਛੰਦ ਰਾਹੀਂ ਬੜੇ ਪਿਆਰ ਸਤਿਕਾਰ ਦੇ ਨਾਲ Bhai Harpal ਸਿੰਘ ਕਵੀਸ਼ਰ ਦੇ ਜਥੇ ਦੀ ਜ਼ਬਾਨੀ ਸਰਵਣ ਕਰੋ। ਇੰਜ ਬੇਨਤੀ ਕੀਤੀ ਜਾ ਰਹੀ ਹੈ ਜੀ।
ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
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 ਵੰਡਦੇ ਨੇ, ਵੰਡਦੇ ਨੇ, ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ।
ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ।
ਵੰਡਦੇ ਨੇ, ਵੰਡਦੇ ਨੇ, ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ
ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਤਾਂ ਦਿਲ ਦੀਆਂ ਜਾਣੇ, ਵਿਰਲਾ ਕੋਈ ਰਮਜ ਪਛਾਣੇ।
ਭਰ ਭਰ ਬੁੱਕ ਬਰਕਤ ਦਿੰਦੇ, ਪਿਆਰਾਂ ਦੇ ਵਣਜ ਕਰੇਂਦੇ।
ਕਰਦੇ ਨੇ, ਕਰਦੇ ਨੇ, ਰਹਿੰਦੇ।
ਦੇ ਪਰੀ ਉਪਕਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ ਜੈਕਾਰਾਂ।
ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ।
ਇਹਨਾਂ ਤੇ ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ ਜੈਕਾਰਾਂ।
ਨਿਰਭਉ ਨਿਰਵੈਰ ਸਦਾ ਹੀ ਡੱਬਦੇ ਜੋ ਬੇੜੇ ਤਾਰੇ।
ਸੰਤਾਂ ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ।
ਸਤਿਗੁਰ ਦੀ ਸਤਿਗੁਰ ਦੀ ਬਾਣੀ ਰਹੀ ਉਚਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ
ਹੁੰਦੀਆਂ ਜੈ ਜੈਕਾਰਾਂ।
ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਂਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨੇ ਭਖਦੇ, ਸੁਚਮ ਤੇ ਸੰਜਮ ਰੱਖਦੇ।
ਨੇੜੇ ਨਾ ਨੇੜੇ ਨਾ ਦਿੰਦੇ ਆਉਣ ਵਿਕਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ
ਹੁੰਦੀਆਂ ਜੈ ਜੈਕਾਰਾਂ।
ਦੁਖੀਆਂ ਦੇ ਦੁਖੜੇ ਕੱਟਦੇ, ਸੰਗੀਆਂ ਤੋਂ ਮੁਖ ਨਾ ਵੱਟਦੇ।
ਗਿਆਨ ਦੇ ਬਾਣ ਮਾਰਦੇ, ਪਿਆਰਾਂ ਦੀਆਂ ਕੁਲਾਂ ਤਾਰਦੇ।
ਜੀਵਨ ਦੀ ਜੀਵਨ ਦੀ ਦਿੰਦੇ ਬਦਲ ਨੁਹਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ ਹੁੰਦੀਆਂ ਜੈ ਜੈਕਾਰਾਂ।
ਦ੍ਰਿਸ਼ਟੀ ਚੋਂ ਅੰਮ੍ਰਿਤ ਬਰਸੇ, ਪੀਵੇ ਜੋ ਦਰਸ਼ਨ ਪਰਸੇ।
ਕਹਿੰਦਾ ਗੁਰਜੰਟ ਸਿੰਘ ਸਤ ਸਾਧੂ ਦੀ ਦੀਦ ਨੂੰ ਤਰਸੇ।
ਸੋਹਣੇ ਜੋ ਸੋਹਣੇ ਜੋ ਦਇਆ ਰੂਪ ਅਵਤਾਰ ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ
ਹੁੰਦੀਆਂ ਜੈ ਜੈਕਾਰਾਂ ਜੀ, ਹੁੰਦੀਆਂ ਜੈ ਜੈਕਾਰਾਂ ਜੀ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਸੋ ਬਾਬਾ ਵਿਸ਼ਵਕਰਮਾ ਜੀ ਦੀਆਂ ਅੱਜ ਪੂਰੇ ਸੰਸਾਰ ਦੇ ਵਿੱਚ ਭਾਈ ਜੈ ਜੈਕਾਰਾਂ ਹੋ ਰਹੀਆਂ ਨੇ। ਉਹਨਾਂ ਦਾ ਅਵਤਾਰ ਪੁਰਬ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ, ਦਿਓ ਆਗਿਆ ਭਾਈ, ਗੁਰਫਤਿਹ ਦੀ ਸਾਂਝ ਪਾਓ ਤੇ ਗੱਜ ਵੱਜ ਕੇ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।